ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਤਖਤਾਂ ਦੇ ਜਥੇਦਾਰ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਜੀ, ਖਾਸ ਕਰਕੇ ਜਿਹੜੇ ਬਾਦਲਾਂ ਨੇ ਲਾਏ ਨੇ, ਮੈਂ ਉਹਨਾਂ ਦੀ ਗੱਲ ਕਰਨੀ ਹੈ। ਇੱਕ ਤਾਂ ਦਮਦਮਾ ਸਾਹਿਬ ਦੇ ਹੋ ਗਏ ਬਾਬਾ ਟੇਕ ਸਿੰਘ ਧਨੌਲਾ ਸਾਹਿਬ, ਤੇ ਇੱਕ ਸ਼ਾਇਦ ਕੇਸਗੜ੍ਹ ਸਾਹਿਬ ਦੇ ਨੇ, ਇਹਦਾ ਨਾਂ ਹੈਗਾ ਜੀ ਗਿਆਨੀ ਕੁਲਦੀਪ ਸਿੰਘ ਗੜਗੱਜ, ਛੱਜ, ਵੱਜ, ਬਾਦਲ ਵਜਾਉਂਦੇ ਨੇ, ਤੂੰ ਵੱਜ, ਇੱਕ ਦੋ ਹੋਰ ਨੇ। ਇਹ ਪਤਾ ਕਾਸ ਵਾਸਤੇ ਲਾਏ ਨੇ? ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਕੌਮ ਦੇ ਵਿੱਚ ਕੀ ਹੋ ਰਿਹਾ, ਕੌਮ ਜਾਵੇ ਢੱਠੇ ਖੂਹ 'ਚ। ਇਹਨਾਂ ਨੂੰ ਬਸ ਦੋ ਗੱਡੀਆਂ ਚਾਹੀਦੀਆਂ ਨੇ ਤੇ ਨਾਲ ਇੱਕ ਪ੍ਰਸ਼ਾਦਾ ਬਣਾਉਣ ਵਾਸਤੇ ਵਧੀਆ ਕੁੱਕ ਚਾਹੀਦਾ, ਦੋ ਕੈਮਰੇ ਵਾਲੇ ਹੋਣ ਨਾਲ, ਪੰਜ ਸੱਤ ਗਨਮੈਨ ਹੋਣ ਨਾਲ, ਵਧੀਆ ਕੋਠੀ ਹੋਵੇ, 10-15 ਕਿਲੋ ਰੋਜ਼ ਦਾ ਦੁੱਧ ਇਹਨਾਂ ਦੇ ਘਰੇ ਆਉਂਦਾ ਹੋਵੇ। ਐ ਨਹੀਂ ਪਤਾ ਭੁੱਕੀ ਪਾਕੀ ਵੀ ਖਾਂਦੇ ਹੋਣ, ਕਾਲਾ ਮਾਵਾ, ਤੇ ਵਾਧੂ ਗੋਲਕਾਂ ਦਾ ਪੈਸਾ ਇਹਨਾਂ ਨੂੰ। ਬਸ ਆਹ ਕੰਮ ਹੈ ਇਹਨਾਂ ਦਾ। ਕੌਮ ਲਈ ਨਹੀਂ ਕੰਮ ਕਰਨਾ 1% ਵੀ। ਜਿਹੜੀ ਮੈਂ ਗੱਲ ਕਰਨ ਲੱਗਾ ਨਾ, ਉਹ ਕਿਉਂ ਕਰਨ ਲੱਗਾ? ਪਹਿਲਾਂ ਮੇਰਾ ਮੂਡ ਹੈ ਨਹੀਂ ਸੀ। ਮੈਂ ਘਰ ਵਾਲੀ ਨੂੰ ਕਿਹਾ, ਮੈਂ ਦੁੱਧ ਹੈਗਾ? ਉਹ ਕਹਿੰਦੀ ਹਾਂਜੀ ਹੈਗਾ। ਮੈਂ ਕਿਹਾ ਵੀ 2 ਕੱਪ ਕੌਫੀ ਦੇ ਵਧੀਆ ਜਿਹੇ ਬਣਾਓ, ਘੱਟੋ ਘੱਟ ਅੱਧਾ ਕਿਲੋ ਦੁੱਧ ਪਾ ਕੇ ਬਣਾ ਤੇ ਫਿਰ ਉਹਨਾਂ ਨੇ, ਤੇ ਨਾਲ ਅਲਸੀ ਦੀਆਂ ਪਿੰਨੀਆਂ ਖਵਾਈਆਂ ਦੋ ਵਧੀਆ, ਫਿਰ ਮੂਡ ਬਣ ਗਿਆ। ਮੈਂ ਕਿਹਾ ਹੁਣ ਲਾਹੁੰਦੇ ਹਾਂ ਧੌੜੀ ਚੰਗੀ ਤਰ੍ਹਾਂ। ਇਹ ਜਿਹੜਾ ਕੁਲਦੀਪ ਸਿੰਘ ਗੜਗੱਜ ਹੈ ਨਾ, ਪਤਾ ਕੀ ਕਹਿੰਦਾ? ਕਹਿੰਦਾ ਜੀ ਉਹ ਜਿਹੜੀ ਬੀਬੀ ਸਰਬਜੀਤ ਕੌਰ ਜਥੇ ਨਾਲ ਪਾਕਿਸਤਾਨ ਗਈ ਸੀ ਗੁਰਪੁਰਬ ਮਨਾਉਣ ਵਾਸਤੇ, ਉਹ ਲਾਪਤਾ ਹੋ ਗਈ। ਕਹਿੰਦੇ ਸਾਡਾ ਨਹੀਂ ਕਸੂਰ ਹੈਗਾ, ਉਹ ਤਾਂ ਸਰਕਾਰਾਂ ਨੇ ਕਲੀਅਰੈਂਸ ਪਤਾ ਨਹੀਂ ਕੀ ਕੁਛ ਦਿੱਤਾ, ਐਨਓਸੀ ਦਿੱਤੀ, ਨੰਬਰਦਾਰ ਨੇ, ਸਰਪੰਚ ਨੇ ਕਿਉਂ ਮੋਹਰਾਂ ਲਾਈਆਂ? ਜਾਣੀ ਕਿ ਸਰਕਾਰ ਤੇ ਹੁਣ ਕਹਿ ਲਈਏ ਠੀਕਰਾ ਭੰਨਤਾ। ਮਤਲਬ ਵੀ ਇਹਨਾਂ ਦੀ ਨਹੀਂ ਗਲਤੀ, ਜਥੇਦਾਰਾਂ ਦੀ ਗਲਤੀ ਕੋਈ ਨਹੀਂ, ਇਹ ਭਗਵੰਤ ਮਾਨ ਦੀ ਗਲਤੀ ਹੈ, ਇਹ ਕਹਿਣਾ ਚਾਹੁੰਦਾ। ਬਥੇਰੇ ਬੰਦੇ ਮੁੜ ਕੇ ਆਏ ਗਏ ਅੱਗੇ। ਇੱਕ ਬੇਨਤੀ ਕਰਨੀ ਹੈ ਜੀ, ਜਿਹੜੇ ਬੰਦੇ ਕਹਿੰਦੇ ਆ ਅਸੀਂ ਕੌਮ ਲਈ ਸੁਹਿਰਦ ਹੈਗੇ ਆ, ਸਾਡੀ ਸ਼ਰਧਾ ਹੈ, ਉਹਨਾਂ ਨੂੰ ਬੇਨਤੀ ਹੈ, ਇਹ 100% ਜੇ ਗਲਤੀ ਹੈ ਨਾ ਸ਼੍ਰੋਮਣੀ ਕਮੇਟੀ ਦੀ ਤੇ ਇਹਨਾਂ ਜਥੇਦਾਰਾਂ ਦੀ ਗਲਤੀ ਹੈ। ਹੁਣ ਜਥੇਦਾਰ ਨੂੰ ਇੱਕ ਸਵਾਲ ਹੋਰ ਹੈ ਵੀ ਤੂੰ ਉੱਥੇ ਜਥਾ ਲੈ ਕੇ ਗਿਆ ਸੀ, ਤੇਰੀ ਜ਼ਿੰਮੇਵਾਰੀ ਬਣਦੀ ਸੀ ਵੀ ਜਿੰਨੇ ਜਥੇ ਵਿੱਚ ਬੰਦੇ, ਔਰਤਾਂ, ਬੀਬੀਆਂ ਗਈਆਂ ਨੇ, ਉਹਨੂੰ ਵਾਪਸ ਲੈ ਕੇ ਆਉਂਦਾ। ਤੂੰ ਉੱਥੇ ਛੱਡ ਕੇ ਆਇਆ ਉੱਥੇ। ਇਹਦਾ ਮਤਲਬ ਜਦੋਂ ਇੱਥੇ ਤੁਸੀਂ ਰੌਲਾ ਪਾਉਂਦੇ ਹੋ ਵੀ ਧਰਮ ਪਰਿਵਰਤਨ ਹੋ ਰਿਹਾ, ਹਾਏ ਪੰਜਾਬ ਈਸਾਈ ਬਣ ਗਿਆ, ਅਸੀਂ ਰੋਕਾਂਗੇ, ਤੇ ਤੁਸੀਂ ਉੱਥੇ ਸਿੱਖ ਬੀਬੀਆਂ ਨੂੰ ਛੱਡ ਕੇ ਆ ਰਹੇ ਹੋ, ਉਹਨਾਂ ਨੂੰ ਕਹਿ ਰਹੇ ਹੋ ਵੀ ਤੁਸੀਂ ਕਲਮਾ ਪੜ੍ਹ ਕੇ ਮੁਸਲਮਾਨ ਬਣਾ ਲਓ, ਧਰਮ ਪਰਿਵਰਤਨ ਕਰਵਾ ਲਓ, ਤੁਸੀਂ ਖੁਦ ਕਹਿ ਰਹੇ ਹੋ। ਇਹਦਾ ਮਤਲਬ ਪਤਾ ਕੀ ਹੈ ਜੀ? ਇਹ ਜਥੇਦਾਰ ਸਾਹਿਬ ਉਹ ਬੀਬੀ ਨੂੰ ਛੱਡ ਕੇ ਆਏ ਨੇ ਉੱਥੇ। ਜਦੋਂ ਗੁਰਦੁਆਰੇ ਵਿੱਚੋਂ ਬੀਬੀ ਉੱਥੇ ਗਾਇਬ ਹੋਈ ਹੈ ਨਾ, ਜਾਣੀ ਕਿ ਉੱਥੋਂ ਲਾਪਤਾ ਹੋ ਗਈ, ਤਾਂ ਇਹਨਾਂ ਦੀ ਮਿਲੀ ਭੁਗਤ ਹੈ। ਇਹਨੂੰ ਥੋੜ੍ਹੇ ਬਹੁਤੇ ਪੈਸੇ ਦਿੱਤੇ ਹੋਣਗੇ, ਮਤਲਬ ਆਹੀ ਹੈ, ਹੋਰ ਕੁਛ ਨਹੀਂ। ਕਿਉਂਕਿ ਜਿਹੜੇ ਜਥੇ ਵਿੱਚ ਜਾਂਦੇ ਨੇ, ਉਹਨਾਂ ਦੇ ਪੈਸੇ ਲੈਂਦੇ ਨੇ ਇਹ। ਚਲੋ ਪੈਸੇ ਪੂਸੇ ਦੀ ਗੱਲ ਛੱਡੋ, ਅਸੀਂ ਪੈਸੇ ਤੋਂ ਕੀ ਲੈਣਾ ਜੀ, ਪਰ ਕਹਿੰਦੇ ਜ਼ਿੰਮੇਵਾਰੀ ਸਾਡੀ ਨਹੀਂ, ਸਰਕਾਰ ਦੀ ਜ਼ਿੰਮੇਵਾਰੀ ਹੈ। ਜਾਣੀ ਕਿ ਇਹਨਾਂ ਦਾ ਕੰਮ ਕੀ ਹੈ? ਦੁੱਧ ਪੀਣਾ, ਕਾਜੂ ਬਦਾਮ ਖਾਣੇ, ਗੋਲਕਾਂ ਦੇ ਵਿੱਚੋਂ ਪੈਸਾ ਲੈਣਾ, ਸਿਕਿਉਰਟੀਆਂ ਰੱਖਣੀਆਂ, ਵੱਡੀਆਂ ਕੋਠੀਆਂ ਵਿੱਚ ਰਹਿਣਾ, ਲੋਕਾਂ ਦਾ ਤੇਲ ਫੂਕਣਾ, ਜਥੇਦਾਰ ਜਥੇਦਾਰ ਸਾਨੂੰ ਲੋਕ ਕਹਿਣ, ਸਰੋਪੇ ਲੈਣੇ, ਲਿਫਾਫੇ ਲੈਣੇ, ਕੌਮ ਪ੍ਰਤੀ ਨਹੀਂ ਕੁਛ ਕਰਨਾ, ਡੱਕਾ ਨਹੀਂ ਤੋੜਨਾ। ਹੁਣ ਗੋਂਗਲੂਆਂ ਤੋਂ ਮਿੱਟੀ ਝਾੜਤੀ। ਵੈਸੇ ਮਾਲਵੇ ਵਿੱਚ ਤਾਂ ਸਲਗਮ ਕਹਿੰਦੇ ਆ ਜੀ, ਅਸੀਂ ਲਿਆਤੇ ਸੀ ਪਰਸੋਂ ਦੇ, ਬਣਾਏ ਨਹੀਂ, ਘਰਦਿਆਂ ਦੇ ਖਰਾਬ ਹੋ ਜਾਣੇ ਹੁਣ। ਤੇ ਦੁਆਬੇ ਵਿੱਚ ਸ਼ਾਇਦ ਗੋਂਗਲੂ ਕਹਿੰਦੇ ਆ, ਮਾਝੇ ਵਿੱਚ ਵੀ ਸ਼ਾਇਦ ਕਹਿੰਦੇ ਹੋਣਗੇ, ਪਰ ਪਤਾ ਨਹੀਂ। ਇਹ ਜਥੇਦਾਰਾਂ ਨੇ ਗੋਂਗਲੂਆਂ ਤੋਂ, ਸਲਗਮਾਂ ਤੋਂ ਮਿੱਟੀ ਝਾੜਤੀ। ਕਹਿੰਦਾ ਜੀ ਸਾਨੂੰ ਨਹੀਂ ਪਤਾ। ਮਤਲਬ ਜਦੋਂ ਬੰਦਾ ਇਹ ਕਹੇ ਨਾ ਵੀ ਸਾਨੂੰ ਨਹੀਂ ਪਤਾ, ਉਦੋਂ ਦਾਲ ਵਿੱਚ ਕਾਲਾ ਹੁੰਦਾ ਹੈ। ਕਿਉਂ ਕਾਲਾ ਹੁੰਦਾ ਹੈ? ਹੁਣ ਸੁਣ ਲਿਓ। ਉਹ ਬੀਬੀ ਤੇ ਇੱਥੇ ਪਰਚੇ ਹੋਏ ਹੋਏ ਸੀ। ਬੀਬੀ ਵੱਡੇ ਵੱਡੇ ਅਫਸਰਾਂ ਨੂੰ, ਲੀਡਰਾਂ ਨੂੰ ਬਲੈਕਮੇਲ ਕਰਦੀ ਸੀ ਇੱਥੇ ਉਹ ਪੰਜਾਬ ਦੇ ਵਿੱਚ, ਤੇ ਉਹਨੂੰ ਖਤਰਾ ਸੀ ਇੱਥੇ। ਉਹ ਬੀਬੀ ਇੱਥੋਂ ਭੱਜੀ ਹੈ, ਇਹਨਾਂ ਜਥੇਦਾਰਾਂ ਨੂੰ ਖੁੱਲ੍ਹੇ ਗੱਫੇ ਮਿਲੇ ਹੋਣਗੇ, ਪੈਸਾ ਉਹਦੇ ਕੋਲ ਹੈਗਾ ਸੀ ਇੱਥੇ ਵੀ। ਅੱਛਾ, ਹੁਣ ਜਿਹੜੀ ਪਿਆਰ ਦੀ ਕਹਾਣੀ ਹੈ ਨਾ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਉਤਰਾਅ ਚੜ੍ਹਾਅ ਹੋ ਗਿਆ।
ਮੈਂ ਉਹ ਗੱਲ ਕਹਿਣੀ ਨਹੀਂ, ਜਾਤੀ ਤੌਰ ਤੇ ਨਹੀਂ ਕਹਿੰਦੇ, ਉਹ ਆਪ ਹੀ ਲੋਕ ਕਹਿੰਦੇ ਜਿਹੜੇ ਨਾ ਇਹ ਬੰਦੇ ਨੇ, ਜਾਣੀ ਕਿ ਬੀਬੀ ਸਰਬਜੀਤ ਕੌਰ ਨੇ ਨਿਕਾਹ ਕਰਾ ਕੇ ਉਰਫ ਨੂਰ ਹੁਸੈਨ ਬਣੀ ਹੈ ਨਾ, ਨਾਸਰ ਹੁਸੈਨ ਦੀ ਪਤਨੀ ਬਣ ਕੇ, ਉਹ ਕਹਿੰਦੇ ਜਾਤੀ ਤੌਰ ਤੇ ਨਾਈ ਹੈ। ਮੈਂ ਇਹ ਨਹੀਂ ਕਹਿ ਰਿਹਾ ਵੀ ਕੋਈ ਜਾਤੀ, ਨਾ ਨਾ ਨਾ, ਸਾਨੂੰ ਇਹ ਕੋਈ ਮਤਲਬ ਨਹੀਂ। ਤੇ ਬੀਬੀ ਉਹ ਜੱਟ ਪਰਿਵਾਰ ਵਿੱਚੋਂ ਹੈ, ਬੀਬੀ ਜੱਟ ਪਰਿਵਾਰ ਵਿੱਚੋਂ ਹੈ, ਯਾਨੀ ਕਿ ਉਹ ਮੁਸਲਮ ਨਾਈ ਹੈ। ਉੱਥੇ ਨਾਈ ਨੂੰ ਕੋਈ ਨਹੀਂ ਹੈਗਾ ਜੀ। ਜਿਹੜੇ ਜਦੋਂ 47 ਦੀ ਵੰਡ ਹੋਈ ਹੈ ਨਾ, ਉਸ ਵਕਤ 20 ਲੱਖ ਸਿੱਖ ਸੀ ਪਾਕਿਸਤਾਨ ਦੇ ਵਿੱਚ, ਅੱਜ 4000 ਰਹਿ ਗਿਆ। ਇਹਦਾ ਜ਼ਿੰਮੇਵਾਰ ਕੌਣ ਹੈ? ਮਤਲਬ ਕਿ ਧੱਕੇ ਨਾਲ ਮੁਸਲਮਾਨ ਬਣਾਇਆ ਗਿਆ ਸੀ, ਭਾਵੇਂ ਕੋਈ ਜੱਟ ਸੀ, ਕੋਈ ਪੰਡਤ ਸੀ, ਕੋਈ ਵੀ ਜਾਤ ਦਾ ਸੀ, ਉਹਨੂੰ ਧੱਕੇ ਨਾਲ ਮੁਸਲਮਾਨ ਬਣਾਇਆ ਗਿਆ ਸੀ। ਜਦੋਂ 47 ਦੀ ਵੰਡ ਹੋਈ, 1947 ਦੀ, ਉਦੋਂ 20 ਲੱਖ ਸਿੱਖ ਸੀ, ਅੱਜ 4000 ਰਹਿ ਗਿਆ। ਤੇ ਜਥੇਦਾਰ ਕਹਿੰਦੇ ਸਾਨੂੰ ਪਤਾ ਹੀ ਕੋਈ ਨਹੀਂ, ਸਾਡਾ ਕਸੂਰ ਕੋਈ ਨਹੀਂ। ਸਰਕਾਰਾਂ ਤੇ ਹੁਣ ਚਿੱਕੜ ਉਛਾਲੀ ਜਾਂਦੇ ਆ। ਯਾਨੀ ਕਿ ਤੁਹਾਡਾ ਕੌਮ ਪ੍ਰਤੀ 1% ਵੀ ਕੋਈ ਯੋਗਦਾਨ ਨਹੀਂ ਹੈਗਾ। ਇਹ ਤਾਂ ਸਾਡੇ ਪੰਜਾਬ ਦੇ ਲੋਕ ਸੋਚਣ ਵੀ ਇਹਨਾਂ ਨੂੰ ਤਖਤਾਂ ਤੇ ਕਿਉਂ ਬਹਾਇਆ ਜਾਂਦਾ ਹੈ, ਤਖਤਾਂ ਤੇ ਬਹਿ ਕੇ ਕਰਦੇ ਕੀ ਨੇ, ਕੌਮ ਦੀ ਜ਼ਿੰਮੇਵਾਰੀ ਕੀ ਹੈ ਇਹਨਾਂ ਦੇ ਕੋਲ? ਯਾਨੀ ਕਿ ਜਿੰਨੇ ਵੀ ਬਿਆਨ ਨੇ, ਕਹਿ ਲਈਏ ਬੇਤੁਕੇ, ਕੋਈ ਜ਼ਿੰਮੇਵਾਰੀ ਨਹੀਂ, ਬਸ ਜੋ ਮੂੰਹ ਚੋਂ ਆਉਂਦਾ ਬੋਲ, ਤਾਂ ਬੋਲਦੇ ਆ। ਨਰੈਣੂ ਮਹੰਤਾਂ ਨੇ ਜਥੇਦਾਰ ਬਣਾਏ ਹੋਏ ਨੇ ਤੇ ਖਾਲਿਸਤਾਨੀਆਂ ਦੇ ਨਾਲ ਚੱਕਰ ਮਿਲਦੇ ਨੇ। ਤੇ ਹੁਣ ਬੀਬੀ ਜਿਹੜੀ ਉੱਥੇ ਛੱਡ ਕੇ ਆਏ ਨੇ, ਇਹ ਉਹ ਰਹੀ ਨਹੀਂ, ਇਹ ਛੱਡ ਕੇ ਆਏ ਨੇ। ਇਹਨਾਂ ਨੇ ਪਹਿਲਾਂ ਹੀ ਗੰਢ ਤੁੱਪ ਕੀਤੀ ਹੋਈ ਸੀ, ਪੈਸੇ ਪੂਸੇ ਲੈ ਕੇ ਬੀਬੀ ਨੂੰ ਗੁਰਦੁਆਰੇ ਭਜਾ ਤਾ, ਉਹਨੇ ਵਿਆਹ ਕਰਾ ਲਿਆ। ਇਹ ਜਥੇਦਾਰ ਕਹਿੰਦੇ ਸਾਨੂੰ ਨਹੀਂ ਪਤਾ। ਮਤਲਬ ਇੱਥੇ ਈਸਾਈਆਂ ਦੇ ਨਾਲ ਵੈਰ ਪਾਈ ਚੱਲੋ ਵੀ ਪੰਜਾਬ ਨੂੰ ਈਸਾਈ ਬਣਾਉਂਦੇ ਹੋ, ਧਰਮ ਪਰਿਵਰਤਨ ਹੋ ਰਿਹਾ ਹੈ, ਤੇ ਆਪਣੀਆਂ ਬੀਬੀਆਂ, ਸੌਰੀ ਮਾਫ ਕਰਨਾ ਜੀ, ਆਪਣੀਆਂ ਬੀਬੀਆਂ ਨੂੰ ਪਾਕਿਸਤਾਨ ਛੱਡ ਕੇ ਆਓ ਵੀ ਆਹ ਚੱਕੋ ਮੁਸਲਮਾਨ ਬਣਾ ਲਓ। ਅਗਲੇ ਪਤਾ ਕੀ ਕਹਿੰਦੇ ਆ? ਅਗਲੇ ਕਹਿੰਦੇ ਖੁਸ਼ੀ ਮਨਾਓ, ਕੁੜੀ ਤੇ ਮੁੰਡੇ ਦਾ ਵਿਆਹ ਹੋਇਆ, ਢੋਲ ਵਜਾਓ, ਭੰਗੜੇ ਪਾਓ, ਸ਼ਰਾਬਾਂ ਪੀਓ। ਅਗਲੇ ਇਦਾਂ ਕਹਿੰਦੇ ਆ, ਬੇਸ਼ਰਮੋ, ਤੁਹਾਨੂੰ ਕੋਈ ਚੜ੍ਹੀ ਲੱਥੀ ਦੀ ਹੈ ਨਹੀਂ। ਇਹ ਜਿਹੜੀ ਗੱਲਬਾਤ ਮੈਂ ਕਰ ਰਿਹਾ ਨਾ, ਇਹ ਤੁਹਾਡੀਆਂ ਕਰਤੂਤਾਂ ਹੈ ਜਿਹੜੀਆਂ ਤੁਸੀਂ, ਜਿੱਥੇ ਤੁਸੀਂ ਗੌਰ ਨਹੀਂ ਕਰ ਰਹੇ, ਤੁਹਾਡੀਆਂ ਕਰਤੂਤਾਂ ਨੇ ਇਹ। ਜਥੇਦਾਰ ਹੋਵੇ ਕੌਮ ਦਾ, ਤੇ ਉਹਦੀ ਜੁਰਤ ਨਾ ਹੋਵੇ ਵੀ ਉਹ ਪਾਕਿਸਤਾਨ ਦੇ ਉਹਨਾਂ ਘੜੱਮ ਚੌਧਰੀਆਂ ਨੂੰ ਕਹਵੇ ਵੀ ਬੀਬੀ ਨੂੰ ਅਰੈਸਟ ਕਰੋ, ਭੇਜੋ ਇੰਡੀਆ ਵਾਪਸ। ਜਾਣੀ ਕਿ ਜਥੇਦਾਰ ਨਹੀਂ ਤੁਸੀਂ, ਤੁਸੀਂ ਤਾਂ ਇੱਕ ਚੌਂਕੀਦਾਰ ਨਾਲੋਂ ਵੀ ਤੁਹਾਡੀ ਭੈੜੀ ਹਾਲਤ ਹੈ, ਇੱਕ ਚੌਂਕੀਦਾਰ ਨਾਲੋਂ ਵੀ। ਜਿਹੜਾ ਸਕੂਲ ਦਾ ਚੌਂਕੀਦਾਰ ਹੁੰਦਾ ਹੈ ਨਾ, ਜਦੋਂ ਗੇਟ ਤੇ ਖੜ੍ਹਾ ਹੁੰਦਾ ਹੈ, ਕਿਸੇ ਦੀ ਜ਼ਰੂਰਤ ਨਹੀਂ ਹੈਗੀ ਵੀ ਗੇਟ ਤੋਂ ਅੰਦਰ ਹੋ ਜਾਓ। ਜਾਣੀ ਕਿ ਤੁਹਾਡੇ ਨਾਲੋਂ ਇੱਕ ਚੌਂਕੀਦਾਰ ਵੀ ਚੰਗਾ ਹੈ, ਜ਼ਿੰਮੇਵਾਰ ਤਾਂ ਹੈਗਾ। ਚੌਂਕੀਦਾਰ ਵੀ ਕਹਿੰਦਾ ਵੀ ਮੈਂ ਜਿਹੜੇ ਸਕੂਲ ਵਿੱਚ ਬੱਚੇ ਪੜ੍ਹਦੇ ਨੇ ਉਹਨਾਂ ਦੀ ਕੇਅਰ ਵਾਸਤੇ ਆ, ਮੈਂ ਉਹਨਾਂ ਦੀ ਗੌਰ ਕਰਨੀ ਹੈ। ਸਕੂਲ ਵਿੱਚ ਕੋਈ ਐਰਾ ਗੈਰਾ ਨੱਥੂ ਖੈਰਾ ਨਹੀਂ ਜਾ ਸਕਦਾ। ਤੇ ਤੁਸੀਂ ਹਰਾਮਖੋਰੋ ਸਰਬਜੀਤ ਕੌਰ ਨੂੰ ਪਾਕਿਸਤਾਨ ਭੇਜਤਾ, ਉੱਥੇ ਜਾ ਕੇ ਨਿਕਾਹ ਕਰਾ ਕੇ ਧਰਮ ਪਰਿਵਰਤਨ ਕਰਾਤਾ ਤੇ ਲਾਂਭਾ ਦੇ ਰਹੇ ਹੋ ਤੁਸੀਂ ਸਰਕਾਰ ਨੂੰ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਜੁੱਤੀ ਮੈਂ ਕੱਲ੍ਹ ਨਵੀਂ ਲਈ ਆ, ਪਹਿਲਾਂ ਜੀ ਕੀਤਾ ਵੀ ਲਾਹ ਕੇ ਫੇਰੀਏ ਫੋਟੋ ਕੁੱਟ ਕੇ ਤੁਹਾਡੀ ਚੰਗੀ ਤਰ੍ਹਾਂ, ਪਰ ਨਹੀਂ, ਕੋਈ ਨਹੀਂ, ਇੰਨੀ ਕੁ ਬੇਸ਼ਰਮੀ ਬਹੁਤ ਹੈ। ਜੇ ਸੰਗ ਸ਼ਰਮ ਹੈ, ਪਾਕਿਸਤਾਨ ਦੇ ਘੜੱਮ ਚੌਧਰੀਆਂ ਨੂੰ ਕਹੋ ਵੀ ਸਰਬਜੀਤ ਕੌਰ ਨੂੰ ਅਰੈਸਟ ਕਰਕੇ ਵਾਪਸ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।